ਟੋਚਨ ਕਿੰਗ ਦੇ ਨਾਂ ਤੋਂ ਮਸ਼ਹੂਰ ਨਿਸ਼ੂ ਦੇਸਵਾਲ, ਜੋ ਕਿ ਸਟੰਟਮੈਨ ਹੈ, ਜਿਸ ਦੀ ਕਿ ਇੱਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦਰਅਸਲ ਟਰੈਕਟਰ ਤੇ ਸਟੰਟ ਕਰ ਰਿਹਾ ਸੀ, ਜਿਸਨੇ ਕਿ ਇਸ ਨੌਜਵਾਨ ਦੀ ਜਾਨ ਲੈ ਲਈ ਹੈ। ਪਾਣੀਪਤ ਤੋਂ ਇਹ ਖਬਰ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਮਸ਼ਹੂਰ ਟੋਚਨ ਕਿੰਗ ਯਾਨੀ ਕਿ ਨਿਸ਼ੂ ਦੇਸਵਾਲ ਦੀ ਮੌਤ ਦੀ ਖਬਰ ਆ ਰਹੀ ਹੈ। ਦਰਅਸਲ ਰੀਲ ਬਣਾਉਣ ਦੇ ਲਈ ਸਟੰਟ ਕਰ ਰਿਹਾ ਸੀ, ਪਰ ਸ਼ਾਇਦ ਇਸਨੇ ਸੋਚਿਆ ਨਹੀਂ ਹੋਣਾ ਕਿ ਇਸ ਦੀ ਆਖਰੀ ਵੀਡੀਓ ਹੋ ਸਕਦੀ ਹੈ। ਅੱਗੋਂ ਟਰੈਕਟਰ ਚੁੱਕਦੇ ਸਮੇਂ ਸਟੀਅਰਿੰਗ ਤੇ ਸੀਟ ਦੇ ਵਿਚਾਲੇ ਨੌਜਵਾਨ ਫਸ ਜਾਂਦਾ ਹੈ, ਜਿਸ ਦੇ ਚੱਲਦਿਆਂ ਕਿ ਇਸ ਦੀ ਮੌਤ ਹੋ ਗਈ ਹੈ। ਤਾਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਲੱਖਾਂ ਫਾਲੋਅਰਸ ਇਸ ਨੌਜਵਾਨ ਦੇ ਸਨ ਤੇ ਹਰ ਕੋਈ ਇਸ ਨੂੰ ਫੋਲੋ ਕਰਦਾ ਸੀ। ਸੋਸ਼ਲ ਮੀਡੀਆ ਤੇ ਇਨੀ ਦਿਨੀ ਟੋਚਨ ਕਿੰਗ ਦੇ ਨਾਂ ਤੋਂ ਇਹ ਨੌਜਵਾਨ ਕਾਫੀ ਮਸ਼ਹੂਰ ਸੀ, ਜਿਸ ਦੀ ਮੌਤ ਦੀ ਜਿਹੜੀ ਖਬਰ ਹੈ ਹੁਣ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨਿਸ਼ੂ ਦੇਸ਼ਵਾਲ, ਜੋ ਕਿ ਛੇ ਮਹੀਨਿਆਂ ਦੇ ਮਾਸੂਮ ਦਾ ਪਿਤਾ ਸੀ, ਕਾਫੀ ਸ਼ੌਂਕ ਸੀ ਟਰੈਕਟਰ ਚਲਾਉਣ ਦਾ ਤੇ ਸ਼ੌਂਕੀਆ ਤੌਰ ਤੇ ਸਟੰਟ ਕਰਦਾ ਸੀ। ਹਾਲਾਂਕਿ ਦੱਸਦੀ ਕਿ ਸਰਕਾਰ ਦੇ ਵੱਲੋਂ ਅਜਿਹੇ ਸਟੰਟ ਜਿਹੜੇ ਨੇ ਬੈਨ ਕਰ ਦਿੱਤੇ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਮਾਮਲੇ ਸਾਹਮਣੇ ਆਏ, ਜਿਸ ਕਾਰਨ ਕਈ ਲੋਕਾਂ ਦੀ ਜਾਨ ਗਈ। ਕਈ ਵਾਰ ਅਸੀਂ ਅਜਿਹੀਆਂ ਖਬਰਾਂ ਵੀ ਵਿਖਾਈਆਂ ਜਿੱਥੇ ਟਰੈਕਟਰ ਹੇਠਾਂ ਆਉਣ ਦੇ ਕਾਰਨ ਕਈ ਨੌਜਵਾਨਾਂ ਦੀ ਜਾਨ ਜਾ ਚੁੱਕੀ ਹੈ। ਪਰ ਇਸੇ ਵਿਚਾਲੇ ਇਸ ਨੌਜਵਾਨ ਨੂੰ ਸ਼ੌਂਕ ਸੀ, ਟਰੈਕਟਰ ਤੇ ਸਟੰਟ ਕਰਦਾ ਸੀ, ਕਾਫੀ ਰੀਲਾਂ ਪਾਉਂਦਾ ਸੀ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀ ਤੇ ਟੋਚਨ ਕਿੰਗ ਦੇ ਨਾਮ ਤੋਂ ਮਸ਼ਹੂਰ ਸੀ। ਪਰ ਹੁਣ ਉਹ ਟੋਚਨ ਕਿੰਗ, ਜਿਸ ਦੀ ਕਿ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ, ਸਟੰਟ ਕਰ ਰਿਹਾ ਸੀ, ਸ਼ਾਇਦ ਸੋਚਿਆ ਨਹੀਂ ਸੀ ਕਿ ਜ਼ਿੰਦਗੀ ਦੀ ਆਖਰੀ ਵੀਡੀਓ ਹੋਵੇਗੀ। ਸਟੀਅਰਿੰਗ ਤੇ ਸੀਟ ਦੇ ਵਿਚਾਲੇ ਨੌਜਵਾਨ ਫਸ ਜਾਂਦਾ ਹੈ, ਜਿਸ ਕਾਰਨ ਕਿ ਇਸ ਦੀ ਮੌਕੇ ਤੇ ਮੌਤ ਹੋ ਗਈ ਹੈ। ਪਾਣੀਪਤ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਵੀਡੀਓ ਵੀ ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸਟੰਟ ਕਰਦੇ ਹੋਏ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ।
ਕੀ ਤੁਸੀਂ ਪਰੇਸ਼ਾਨ ਹੋ? ਸੌ ਪਰਸੈਂਟ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਹੋਇਆ ਪਿਆਰ ਵਾਪਸ ਪਾਓ ਚੌਵੀ ਘੰਟੇ ਚ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਿਆਰ ਚ ਧੋਖਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਬਿਮਾਰੀ ਚ ਦਵਾ ਨਾ ਲੱਗਣਾ, ਕੀਤਾ ਕਰਾਇਆ ਦਾ ਜੜ ਤੋਂ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪਿਆਰ ਪਾਓ, ਲਾਟਰੀ ਨੰਬਰ ਪਾਓ, ਭਾਵੇਂ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰਨ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। It's my promise. ਸੰਪਰਕ ਕਰੋ।